ਤੇ ਪਹਿਲਾਂ ਤੋਂ ਚੱਲਦਾ ਆ ਰਿਹਾ। ਬਾਬਰ ਦੇ ਕੋਲ ਕੀ ਹੈ? ਸੱਤਾ ਹੈ। ਤੇ ਗੁਰੂ ਨਾਨਕ ਦੇਵ ਜੀ ਕੋਲ ਕੀ ਹੈ? ਸੱਤ। ਤੇ ਕ੍ਰਿਸ਼ਨ ਜੀ ਕੋਲ ਕੀ ਸੀ? ਸੱਤ। ਦੁਰਯੋਧਨ ਕੋਲ ਕੀ ਸੀ? ਤੇ ਫਿਰ ਕੀ ਹੋ ਰਿਹਾ ਹੈ?
ਸੱਤਾ ਬਹੁਤ ਵੱਡੀ ਸੀ।
ਕੀ ਹੋ ਰਿਹਾ ਸੀ ਸ਼ੁਰੂ ਤੇ? ਇਦਾਂ ਹੀ ਹੁੰਦਾ ਆ ਰਿਹਾ। ਤੇ ਇਹ ਦੇਖਣਾ ਵੀ ਸਾਡੀ ਡਿਊਟੀ, ਹੁਣ ਸਾਨੂੰ ਇਸ ਪਲੇਟਫਾਰਮ ਦੇ ਉੱਤੇ ਭੇਜਿਆ ਗਿਆ, ਅਸੀਂ ਆਪਣੀ ਮਰਜ਼ੀ ਨਾਲ ਨਹੀਂ ਆਏ, ਅਸੀਂ ਆਪਣੀ ਇੱਛਾ ਨਹੀਂ ਪ੍ਰਗਟ ਕੀਤੀ, ਨਾ ਸਾਨੂੰ ਯਾਦ ਹੈ। ਸਾਨੂੰ ਅੱਜ ਦੋ ਅੱਖਾਂ ਚਾਹੀਦੀਆਂ ਕਿ ਚਾਰ ਅੱਖਾਂ ਚਾਹੀਦੀਆਂ, ਇੱਕ ਹਾਰਟ ਚਾਹੀਦਾ ਕਿ ਦੋ ਹਾਰਟ ਚਾਹੀਦਾ। ਦੋ ਦੋ ਇੰਜਣ ਲਾ ਲੈਂਦੇ ਆ, ਜਿਹੜੇ ਅੱਜ ਕੱਲ੍ਹ ਜਹਾਜ਼ ਚੱਲਦੇ ਆ, ਚਾਰ ਚਾਰ ਇੰਜਣ ਲਾ ਲੈਂਦੇ ਆ। ਤੇ ਅਸੀਂ ਵੀ ਹਾਰਟ ਪਾ ਲੈਣੇ ਸੀ ਤਿੰਨ ਚਾਰ, ਵੀ ਕਿਤੇ ਇੱਕ ਫੇਲ ਹੋ ਗਿਆ ਦੂਜਾ ਕੰਮ ਆ ਜਾਊਗਾ। ਧਾਰਨ ਕਰ ਲਿਆ ਜਿਹਨੇ ਸਾਨੂੰ ਪੈਦਾ ਕੀਤਾ ਏ, ਉਹਦੀ ਮਰਿਆਦਾ ਨੂੰ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਕੁਦਰਤ ਦੇ ਵਿੱਚ ਵਿਆਪਕ ਸਮਦ੍ਰਿਸ਼ਟੀ ਨੂੰ ਧਾਰਨ ਕਰ ਲਿਆ, ਧਰਮੀ ਬਣ ਗਏ। ਹੋਰ ਚ ਕੀ ਹੈ? ਅਲੱਗ-ਅਲੱਗ ਅਲੱਗ-ਅਲੱਗ ਮਤਾਂ ਦੇ ਲੋਕਾਂ ਨੇ ਲਿਖੀਆਂ ਹੋਈਆਂ ਹਿਸਟਰੀਆਂ ਕਿ ਉਹਨੂੰ ਭਟਕੇ ਹੋਏ ਇਨਸਾਨ ਨੇ, ਜਿਹਨੂੰ ਕਿ ਪਤਾ ਹੀ ਨਹੀਂ ਸੀ ਵੀ ਪਵਿੱਤਰ ਗ੍ਰੰਥ ਕਹਿੰਦੇ ਕੀ ਹੈ, ਉਹ ਕਹਿੰਦਾ ਸਿਰਫ ਮੈਂ ਚਾਹੀਦਾ ਤੇ ਇਹਦੇ ਵਿੱਚ ਹੋਰ ਕੋਈ ਨਹੀਂ ਚਾਹੀਦਾ, ਇਹਦੇ ਵਿੱਚ ਇਸਲਾਮ ਚਾਹੀਦਾ। ਉਹਨੂੰ ਇਸਲਾਮ ਦੀ ABC ਵੀ ਨਹੀਂ ਪਤਾ।
ਪ੍ਰਭ ਆਸਰਾ ਦੇ ਵਿੱਚ ਮੌਜੂਦ ਆ ਤੇ ਨਿਆਸਰਿਆਂ ਦਾ ਘਰ, ਕਹਿੰਦੇ ਜਿਨ੍ਹਾਂ ਦੇ ਸਿਰ ਤੇ ਛੱਤ ਨਹੀਂ ਹੈਗੀ ਉਹਨਾਂ ਨੂੰ ਘਰ ਦੇਣ ਦੀ ਕੋਸ਼ਿਸ਼ ਰਹਿੰਦੀ ਆ। ਆਪਣੇ ਆਪ ਦੇ ਵਿੱਚ ਉਹ ਸੰਸਥਾ ਹੈ ਜਿਹੜੀ ਰੁਲਦੇ ਲੋਕਾਂ ਨੂੰ ਸਾਂਭਦੀ ਆ। ਇਹ ਸਵਾਲ ਤਾਂ ਖੜਾ ਹੁੰਦਾ ਜੋ ਕੰਮ ਸਰਕਾਰਾਂ ਦਾ ਹੁੰਦਾ, ਇਹ ਉਹ ਲੋਕ ਇਹ ਉਹ ਕੰਮ ਕਰਦੇ ਨੇ।
ਚੰਦਰਮਾ ਦੀ ਜਿਹੜੀ ਗੱਲ ਕਰਦੇ ਤੁਸੀਂ ਜਾਣਾ, ਉੱਥੇ ਵੀ ਜ਼ਰੂਰੀ ਹੈ, ਬੁਲਟ ਟ੍ਰੇਨ ਵੀ ਜ਼ਰੂਰੀ ਹੈ, ਪਰ ਕਦੋਂ ਜ਼ਰੂਰੀ ਹੈ? ਜੇਕਰ ਪਹਿਲਾਂ ਨਾਗਰਿਕ ਦੇ ਪੇਟ ਦੇ ਵਿੱਚ ਰੋਟੀ ਹੈਗੀ ਪਹਿਲਾਂ, ਜੇਕਰ ਉਹਨੂੰ ਇਲਾਜ ਬਿਨਾਂ ਤਾਂ ਨਹੀਂ ਮਰ ਰਿਹਾ ਕਿਤੇ, ਐਜੂਕੇਸ਼ਨ ਨੂੰ ਮਿਆਰੀ ਨੂੰ ਤਾਂ ਨਹੀਂ ਤਰਸ ਰਿਹਾ ਕਿਤੇ, ਜਿਹੜੀ ਕਿ ਸਾਡੇ ਵਿਕਾਸ ਦੇ ਪਿੱਲਰ ਹੈ। ਜੇਕਰ ਇਹ ਚੀਜ਼ਾਂ ਨੂੰ ਅਸੀਂ ਯਕੀਨੀ ਬਣਾ ਲਿਆ, ਇਹ ਫਿਰ ਸਾਡਾ ਇਨਸਾਨ ਹੋਣ ਦੇ ਨਾਤੇ ਧਰਮ ਬਣਦਾ, ਫਿਰ ਅਸੀਂ ਵਿਕਾਸ ਦੀਆਂ ਪੌੜੀਆਂ ਜਿਹੜੀਆਂ ਅਗਲੀਆਂ ਚੜ੍ਹਨੀਆਂ।
ਰਾਤ ਨੂੰ ਰੋਟੀ ਖਾਣ ਨੂੰ ਜੀ ਨਹੀਂ ਕਰਦਾ, ਜਿਹੜੇ ਪਹਿਲੀ ਵਾਰ ਕੋਈ ਮੇਰੇ ਵਰਗਾ ਅੰਦਰ ਜਾਂਦਾ ਹੋਵੇ, ਜੋ ਬਾਹਰੋਂ ਆ ਕੇ ਕੋਈ ਦੇਖਦਾ ਹੋਵੇ, ਪਰ ਇਹ ਅਸਲੀਅਤ ਹੈ ਜੋ ਹਾਲਾਂਕਿ ਮੇਰੇ ਦੇਸ਼ ਦੇ ਹੁਕਮਰਾਨ ਦੇਖਣਾ ਚਾਹੁੰਦੇ ਨਹੀਂ।
ਸਾਡੇ ਦੇਸ਼ ਦੀ ਧੀ ਭੈਣ, ਮਾਂ, ਸਾਡਾ ਭਰਾ, ਪਿਤਾ, ਜੇਕਰ ਉਹ ਰੁਲ ਰਿਹਾ ਹੋਵੇ, ਨੀਲੇ ਆਕਾਸ਼ ਦੇ ਥੱਲੇ ਤਰਸ ਰਿਹਾ ਹੋਵੇ ਬੇਸਿਕ ਨੀਡ ਨੂੰ, ਭੁੱਖਾ ਪਿਆਸਾ ਜ਼ਿੰਦਗੀ ਮੌਤ ਦੀ ਲੜਾਈ ਲੜਦਾ ਹੀ ਨਹੀਂ, ਜ਼ੁਲਮਾਂ ਦਾ ਸ਼ਿਕਾਰ ਹੋ ਰਿਹਾ ਹੋਵੇ, ਤੇ ਫਿਰ ਸਾਡੇ ਵਿਕਾਸ ਦੇ ਉੱਤੇ ਕੁਐਸਚਨ ਨਹੀਂ ਹੁੰਦਾ ਇਹ।
ਨਾਨਕ ਸਾਹਿਬ ਦੇ ਸੁਪਨਿਆਂ ਦਾ ਸਮਾਜ ਕੀ ਸੀਗਾ ਵੈਸੇ?
ਨਾਨਕ ਦੇ ਸੁਪਨਿਆਂ ਦਾ ਸਮਾਜ ਜਿਹਦੇ ਵਿੱਚ ਸੱਚ ਹੈ, ਜਿਹਦੇ ਵਿੱਚ ਸੰਤੋਖ ਹੈ, ਜਿਹਦੇ ਵਿੱਚ ਸਮਦ੍ਰਿਸ਼ਟੀ ਹੈ, ਜਿਹਦੇ ਕੰਮ ਜਿਹੜੇ ਕੰਮਾਂ ਦਾ ਆਧਾਰ, ਜਿਹਦੇ ਵਿੱਚ ਸਹਿਣਸ਼ੀਲਤਾ ਹੈ, ਜਿਹਦੇ ਵਿੱਚ ਦਇਆ ਹੈ, ਜਿਹਦੇ ਵਿੱਚ ਪ੍ਰੇਮ ਹੈ, ਜਿਹਦੇ ਵਿੱਚ ਨਿਡਰਤਾ ਹੈ, ਜਿਹਦੇ ਵਿੱਚ ਨਿਰਵੈਰਤਾ ਹੈ। ਅੱਜ ਕੋਈ ਕਰਦਾ ਇਹਨਾਂ ਦੇ ਹੱਕਾਂ ਦੀ ਗੱਲ? ਜੇ ਕਰਦਾ ਹੈ ਤਾਂ ਮੈਂ ਉਹਨੂੰ ਸਲਾਮ ਕਰਦਾ। ਹੈ ਕੌਣ ਹੈ ਪਰ ਮੈਂ ਜਾਣਨਾ ਵੀ ਚਾਹੂੰਗਾ, ਐਡਰੈਸ ਵੀ ਪੁੱਛੂੰਗਾ, ਕਿਹੜਾ ਹੱਕਾਂ ਦੀ ਗੱਲ ਕਰਦਾ, ਆਵਾਜ਼ ਨਹੀਂ ਉੱਠ ਰਹੀ ਅੱਜ।
ਧਰਮ ਦਇਆ ਕਾ ਪੂਤ ਹੈ। ਤੁਹਾਡੇ ਅੰਦਰ ਦਇਆ ਹੈਗੀ ਹੈ, ਸਾਡੇ ਅੰਦਰ ਦਇਆ ਹੈਗੀ ਹੈ, ਜੋ ਉਪਜੂਗਾ ਉਹ ਧਰਮ ਹੈ। ਫਿਰ ਉਸ ਦੇ ਵਿੱਚੋਂ ਜੋ ਉਪਜੂਗਾ ਉਹ ਸੰਤੋਖ ਉਪਜੂਗਾ। ਜੇ ਸੰਤੋਖ ਆ ਗਿਆ ਨਾ, ਤੁਸੀਂ ਰਾਜਿਆਂ ਦੇ ਰਾਜੇ, ਨਹੀਂ ਤੁਸੀਂ ਭਿਖਾਰੀਆਂ ਦੇ ਭਿਖਾਰੀ। ਸਭ ਤੋਂ ਵੱਡੇ ਭਿਖਾਰੀ ਉਹ ਜਿਹੜੇ ਫਿਰ ਮੰਗੀ ਜਾਂਦੇ, ਆਹ ਵੀ ਦੇ, ਆਹ ਵੀ ਦੇ, ਹੋਰ ਦੇ, ਹੋਰ ਦੇ। ਇਹ ਸੱਚ ਦੇ ਆਸ਼ਕਾਂ ਨੇ ਮਿਲ ਕੇ ਸਮਾਜ ਨੂੰ ਕਿੱਦਾਂ ਵਹਿਣ ਬਦਲਤੇ ਸੀ ਤੇ ਅੱਜ ਵੀ ਬਦਲੇ ਜਾ ਸਕਦੇ ਆ। ਪਰ ਚੁੱਪ ਰਹਿ ਕੇ ਤੁਸੀਂ ਕਿਤੇ ਮਤਲਬ ਇਹ ਨਾ ਸਮਝ ਲਿਓ ਕਿ ਅਸੀਂ ਬਚ ਜਾਂਗੇ। ਚੁੱਪ ਰਹਿ ਕੇ ਜੋ ਕ੍ਰਾਈਮ ਕਰਕੇ ਧਰਮਰਾਜ ਦੀ ਕਚਹਿਰੀ ਦੇ ਵਿੱਚ ਕੁਦਰਤ ਦੇ ਨਜ਼ਰਾਂ ਦੇ ਵਿੱਚ ਬਹੁਤ ਵੱਡਾ ਕ੍ਰਾਈਮ।
ਪਰ ਚੁੱਪ ਰਹਿਣਾ ਵੀ ਵੱਡਾ ਕ੍ਰਾਈਮ ਹੈ। ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੇ ਮੈਂ ਗਗਨ ਸ਼ੁਕਲਾ ਪ੍ਰਭ ਆਸਰਾ ਦੇ ਵਿੱਚ ਮੌਜੂਦ ਹਾਂ ਤੇ ਨਿਆਸਰਿਆਂ ਦਾ ਘਰ, ਕਹਿੰਦੇ ਜਿਨ੍ਹਾਂ ਦੇ ਸਿਰ ਤੇ ਛੱਤ ਨਹੀਂ ਹੈਗੀ ਉਹਨਾਂ ਨੂੰ ਘਰ ਦੇਣ ਦੀ ਕੋਸ਼ਿਸ਼ ਰਹਿੰਦੀ ਆ, ਉਹਨਾਂ ਦੀਆਂ ਲੋੜਾਂ ਪੂਰੀਆਂ ਕਰਨ ਦੀ ਕੋਸ਼ਿਸ਼ ਰਹਿੰਦੀ ਆ। ਪਰ ਮੇਰਾ ਦੇਸ਼ ਜਿਸ ਗਤੀ ਦੇ ਨਾਲ ਤਰੱਕੀ ਕਰ ਰਿਹਾ, ਕਿ ਅਸੀਂ ਧਰਤੀ ਤੇ ਜਿਹੜੀਆਂ ਸੁੱਖ ਸੁਵਿਧਾ ਨੇ ਉਹਨਾਂ ਨੂੰ ਪਹੁੰਚਾਉਣ 'ਚ ਕਾਮਯਾਬ ਹੁੰਨੇ ਆ? ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ। ਬਹੁਤ ਵੱਡੀ ਅਰਥ ਵਿਵਸਥਾ ਦੀ ਗੱਲ ਹੁੰਦੀ ਆ, ਬੁਲੇਟ ਟ੍ਰੇਨ ਦੀ ਗੱਲ ਹੁੰਦੀ ਆ, ਚੰਦਰਯਾਨ ਦੀ ਗੱਲ ਹੁੰਦੀ ਆ, ਪਰ ਕੀ ਆਮ ਆਦਮੀ ਨੂੰ ਉਹਨਾਂ ਸਹੂਲਤਾਂ ਮਿਲਦੀਆਂ ਨੇ, ਸਮਾਜਿਕ ਸੁਰੱਖਿਆ ਮਿਲਦੀ ਆ? ਮੇਰੇ ਨਾਲ ਪ੍ਰਭ ਆਸਰਾ ਦੇ ਫਾਊਂਡਰ ਮੈਂਬਰ ਸ਼ਮਸ਼ੇਰ ਸਿੰਘ ਮੌਜੂਦ ਨੇ, ਗੱਲਬਾਤ ਵੀ ਕਰੂੰਗਾ। ਪ੍ਰਭ ਆਸਰਾ ਮੈਂ ਬਾਰ-ਬਾਰ ਜ਼ਿਕਰ ਇਸ ਲਈ ਕਰ ਰਿਹਾ ਹਾਂ ਕਿਉਂਕਿ ਕਿਤੇ ਨਾ ਕਿਤੇ ਜੇ ਦੇਖਿਆ ਜਾਵੇ ਤਾਂ ਆਪਣੇ ਆਪ ਦੇ ਵਿੱਚ ਉਹ ਸੰਸਥਾ ਹੈ ਜਿਹੜੀ ਰੁਲਦੇ ਲੋਕਾਂ ਨੂੰ ਸਾਂਭਦੀ ਆ। ਇਹ ਸਵਾਲ ਤਾਂ ਖੜਾ ਹੁੰਦਾ, ਜੋ ਕੰਮ ਸਰਕਾਰਾਂ ਦਾ ਹੁੰਦਾ, ਇਹ ਉਹ ਲੋਕ ਇਹ ਉਹ ਕੰਮ ਕਰਦੇ ਨੇ। ਵੋਟ ਨਾਲ ਚੁਣੇ ਹੋਏ ਲੋਕ ਜਦੋਂ ਸੱਤਾ ਦੀ ਕੁਰਸੀ ਤੇ ਬੈਠਦੇ ਨੇ ਤਾਂ ਉਸ ਤੋਂ ਬਾਅਦ ਇਹ ਉਹਨਾਂ ਦੀ ਫਰਜ਼ ਬਣ ਜਾਂਦਾ। ਸ਼ਮਸ਼ੇਰ ਜੀ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you, ਧੰਨਵਾਦ, welcome.
ਕੀ ਕਵਾਂ, ਬਹੁਤ ਸਾਰੇ ਸਵਾਲ ਲੈ ਕੇ ਤੁਹਾਡੇ ਤਾਈਂ ਆਇਆ, ਪਰ
ਜਿਹਨੇ ਮਰਜ਼ੀ ਸਵਾਲ ਕਰੀਓ, ਤੁਹਾਡਾ ਤਾਂ ਮਾਲਕ ਹੈ ਤੁਸੀਂ। ਸਵਾਲ ਸਵਾਲ ਹੀ ਤਾਂ ਹੁੰਦੇ। ਤੁਸੀਂ ਤਾਂ ਸਮਾਜ ਦੀ ਤਸਵੀਰ ਦਿਖਾਣੀ ਹੈ ਤੇ ਤੁਸੀਂ ਸਮਾਜ ਦੇ ਵਿੱਚ ਜਿਹੜੀਆਂ ਪਾਲਿਸੀਆਂ ਸਮਾਜ ਦੀ ਵੈਲਫੇਅਰ ਲਈ ਹੈਗੀਆਂ ਉਹ ਪਬਲਿਕ ਤੱਕ ਪਹੁੰਚਾਉਣੀਆਂ ਹੁੰਦੀਆਂ। ਜੇ ਪਬਲਿਕ ਦੀਆਂ ਸਮੱਸਿਆਵਾਂ ਤੁਸੀਂ ਸਰਕਾਰ ਤੱਕ ਪਹੁੰਚਾਉਣੀਆਂ ਹੁੰਦੀਆਂ, ਤੁਹਾਡਾ ਤਾਂ ਧਰਮ ਹੀ ਆ ਹੈ, ਤੁਹਾਨੂੰ ਕੋਈ ਰੋਕ ਹੀ ਨਹੀਂ ਸਕਦਾ ਸਵਾਲ ਕਰਨ ਤੋਂ।
ਅੱਛਾ ਸ਼ਮਸ਼ੇਰ ਜੀ, ਉਂਗਲੀਆਂ ਤੇ ਗਿਣ ਲੈਣਾ। ਕਹਿੰਦੇ 5 ਟ੍ਰਿਲੀਅਨ ਅਰਥ ਵਿਵਸਥਾ ਦਾ ਜ਼ਿਕਰ ਹੋ ਰਿਹਾ, ਬੁਲੇਟ ਟ੍ਰੇਨ ਦਾ ਜ਼ਿਕਰ ਹੋ ਰਿਹਾ, ਬਹੁਤ ਵੱਡੀ ਸੈਨਾ ਦਾ ਜ਼ਿਕਰ ਹੋ ਰਿਹਾ,
ਹਾਂ ਹਾਂ
ਉਸ ਤੋਂ ਬਾਅਦ ਜੇ ਜ਼ਿਕਰ ਕਰਾਂ ਤਾਂ ਚੰਦਰਯਾਨ ਦਾ ਜ਼ਿਕਰ ਹੋ ਰਿਹਾ।
ਹਾਂ, ਹੋਣਾ ਵੀ ਚਾਹੀਦਾ, ਹੋਣਾ ਵੀ ਚਾਹੀਦਾ, ਬਿਲਕੁਲ ਠੀਕ ਹੈ। ਕਿ ਹਾਂ,
ਪਰ ਜਿਸ ਧਰਤੀ ਤੇ ਮੈਂ ਖੜਾ ਹਾਂ ਉਸ ਧਰਤੀ ਤੇ ਆਮ ਆਦਮੀ ਨੂੰ ਉਹ ਸੁੱਖ ਸੁਵਿਧਾ ਮਿਲਦੀ ਹੈ ਜੋ ਲੋਕ ਸੜਕਾਂ ਤੇ ਰੁਲਦੇ ਨੇ, ਕੀ ਉਹਨਾਂ ਤਾਈਂ ਸਰਕਾਰ ਦੀ ਪਹੁੰਚ ਹੁੰਦੀ ਹੈ?
ਇਹ ਤਾਂ ਸਾਡੇ ਬਹੁਤ ਵਧੀਆ ਜਿਹੜਾ ਮੁੱਦਾ ਜਿਹਦੀ ਗੱਲ ਕਰਦੇ, ਜਿਹੜਾ ਅੱਜ ਤੱਕ ਮੁੱਦਾ ਹੀ ਨਹੀਂ ਬਣ ਰਿਹਾ, ਕਿ ਕੰਮ ਸਾਰੇ ਬਹੁਤ ਜ਼ਰੂਰੀ ਹੈ।
ਜੀ ਜੀ, ਇੱਧਰ ਆ ਜਾਓ। ਹੂੰ
ਚੰਦਰਮਾ ਦੀ ਜਿਹੜੀ ਗੱਲ ਕਰਦੇ ਤੁਸੀਂ ਜਾਣਾ, ਉੱਥੇ ਵੀ ਜ਼ਰੂਰੀ ਹੈ, ਬੁਲਟ ਟ੍ਰੇਨ ਵੀ ਜ਼ਰੂਰੀ ਹੈ, ਪਰ ਕਦੋਂ ਜ਼ਰੂਰੀ ਹੈ?
ਹੂੰ ਹੂੰ
ਜੇਕਰ ਪਹਿਲਾਂ ਨਾਗਰਿਕ ਦੇ ਪੇਟ ਦੇ ਵਿੱਚ ਰੋਟੀ ਹੈਗੀ ਪਹਿਲਾਂ, ਜੇਕਰ ਉਹਨੂੰ ਇਲਾਜ ਬਿਨਾਂ ਤਾਂ ਨਹੀਂ ਮਰ ਰਿਹਾ ਕਿਤੇ, ਐਜੂਕੇਸ਼ਨ ਨੂੰ ਮਿਆਰੀ ਨੂੰ ਤਾਂ ਨਹੀਂ ਤਰਸ ਰਿਹਾ ਕਿਤੇ, ਜਿਹੜੀ ਕਿ ਸਾਡੇ ਵਿਕਾਸ ਦੇ ਪਿੱਲਰ ਹੈ, ਕੀ ਉਹ ਰੁਜ਼ਗਾਰ ਨੂੰ ਤਾਂ ਨਹੀਂ ਤਰਸ ਰਿਹਾ, ਕੀ ਉਹਨੂੰ ਲੋੜੀਂਦਾ ਵਾਤਾਵਰਨ ਮਿਲ ਰਿਹਾ? ਜੇਕਰ ਇਹ ਚੀਜ਼ਾਂ ਨੂੰ ਅਸੀਂ ਯਕੀਨੀ ਬਣਾ ਲਿਆ, ਇਹ ਫਿਰ ਸਾਡਾ ਇਨਸਾਨ ਹੋਣ ਦੇ ਨਾਤੇ ਧਰਮ ਬਣਦਾ, ਫਿਰ ਅਸੀਂ ਵਿਕਾਸ ਦੀਆਂ ਪੌੜੀਆਂ ਜਿਹੜੀਆਂ ਅਗਲੀਆਂ ਚੜ੍ਹਨੀਆਂ। ਪਹਿਲਾਂ ਬੀਇੰਗ ਏ ਇਨਸਾਨ, ਬੀਇੰਗ ਏ ਇਨਸਾਨ, ਠੀਕ ਹੈ, ਸਾਡਾ ਸੰਵਿਧਾਨ ਕਹਿੰਦਾ ਬਿਲਕੁਲ ਕਿ ਹਰ ਇੱਕ ਨੂੰ ਇਹ ਚੀਜ਼ ਬੇਸਿਕ ਨੀਡ ਪ੍ਰੋਵਾਈਡ ਕਰਨੀ, ਜਿਹਨੂੰ ਸਮਾਜਿਕ ਸੁਰੱਖਿਆ ਕਹਿੰਦੇ ਆ। ਇਹ ਸਾਰੀਆਂ ਗੱਲਾਂ ਸਮਾਜਿਕ ਸੁਰੱਖਿਆ ਦੇ ਵਿੱਚ ਆਉਂਦੀਆਂ ਵੀ ਜੇਕਰ ਇਹ ਚੀਜ਼ਾਂ ਮਿਲਦੀਆਂ ਫਿਰ ਮੁਬਾਰਕ ਹੈ, ਤੁਸੀਂ ਜਿੱਥੇ ਮਰਜ਼ੀ ਜਾਓ, ਸਪੇਸ ਵਿੱਚ ਜਿਹੜੀ ਮਰਜ਼ੀ ਧਰਤੀ ਚਲੇ ਜਾਓ, ਫਿਰ ਤੁਹਾਨੂੰ ਮੁਬਾਰਕ ਹੈ। ਅਦਰਵਾਈਜ਼ ਬਹੁਤ ਵੱਡਾ ਕੁਐਸਚਨ ਹੈ ਤੁਹਾਡੇ ਦੇ ਉੱਤੇ ਵੀ ਧਰਤੀ ਦੇ ਉੱਤੇ ਪਹਿਲਾਂ ਦੇਖੋ ਕੀ ਹਾਲ ਹੋਇਆ ਹੋਇਆ।
75 ਸਾਲ ਆਜ਼ਾਦੀ ਦੇ ਹੋ ਚੁੱਕੇ ਨੇ, ਦੇਸ਼ ਰੋਜ਼ ਨਵੀਆਂ ਬੁਲੰਦੀਆਂ ਨੂੰ ਪਹੁੰਚਦਾ, ਪਰ ਗਲਤੀ ਕਿੱਥੇ ਹੈ ਅਸਲ ਦੇ ਵਿੱਚ? ਜੇ ਮੈਂ ਇੱਕ ਪਿੱਛੇ ਦੀ ਤਸਵੀਰ ਕਵਾਂ ਤਾਂ ਜੋ ਤਸਵੀਰ ਬਿਲਕੁਲ ਤੁਹਾਡੇ ਸਾਹਮਣੇ ਆ, ਉਹ ਮਾਵਾਂ ਪਿੱਛੇ ਨੇ।
ਹਾਂ,
ਠੀਕ ਹੈ, ਇਹ ਤਸਵੀਰ ਡਬਲ ਵਿੰਡੋ ਕਰਕੇ ਚਲਾਉਣ ਦੀ ਕੋਸ਼ਿਸ਼ ਕਰਾਂਗੇ। ਜੋ ਮੇਰੇ ਨਾਲ ਦਰਸ਼ਕ ਮੇਰੇ ਜੁੜੇ ਨੇ, ਡਬਲ ਵਿੰਡੋ ਕਰਕੇ ਤੁਹਾਨੂੰ ਉਹ ਕੋਲ ਤੇ ਤਸਵੀਰਾਂ ਦਿਖਾਊਂਗਾ ਕਿ ਅਕਸਰ ਦੇ ਵਿੱਚ ਇਨਸਾਨੀਅਤ ਰੁਲਦੀ ਕਿਵੇਂ ਆ, ਇਨਸਾਨੀਅਤ ਰੁਲਦੀ ਨਹੀਂ, ਸ਼ਰਮਸ਼ਾਰ ਕਿਵੇਂ ਹੁੰਦੀ ਹੈ। ਇਹ ਤਸਵੀਰ ਡਬਲ ਵਿੰਡੋ ਕਰਕੇ ਚਲਾਵਾਂਗੇ। ਸ਼ਮਸ਼ੇਰ ਜੀ, ਇਹ ਤਸਵੀਰ ਦੇਖ ਕੇ ਰਾਤ ਨੂੰ ਰੋਟੀ ਖਾਣ ਨੂੰ ਜੀ ਨਹੀਂ ਕਰਦਾ, ਜਿਹੜੇ ਪਹਿਲੀ ਵਾਰ ਕੋਈ ਮੇਰੇ ਵਰਗਾ ਅੰਦਰ ਜਾਂਦਾ ਹੋਵੇ, ਜੋ ਬਾਹਰੋਂ ਆ ਕੇ ਕੋਈ ਦੇਖਦਾ ਹੋਵੇ, ਪਰ ਇਹ ਅਸਲੀਅਤ ਹੈ ਜੋ ਹਾਲਾਂਕਿ ਮੇਰੇ ਦੇਸ਼ ਦੇ ਹੁਕਮਰਾਨ ਦੇਖਣਾ ਚਾਹੁੰਦੇ ਨਹੀਂ ਹੈਗੇ।
ਸਾਡੇ ਦੇਸ਼ ਦੀ ਧੀ ਭੈਣ, ਮਾਂ, ਸਾਡਾ ਭਰਾ, ਪਿਤਾ, ਜੇਕਰ ਉਹ ਰੁਲ ਰਿਹਾ ਹੋਵੇ, ਨੀਲੇ ਆਕਾਸ਼ ਦੇ ਥੱਲੇ ਤਰਸ ਰਿਹਾ ਹੋਵੇ ਬੇਸਿਕ ਨੀਡ ਨੂੰ, ਭੁੱਖਾ ਪਿਆਸਾ ਜ਼ਿੰਦਗੀ ਮੌਤ ਦੀ ਲੜਾਈ ਲੜਦਾ ਹੀ ਨਹੀਂ, ਜ਼ੁਲਮਾਂ ਦਾ ਸ਼ਿਕਾਰ ਹੋ ਰਿਹਾ ਹੋਵੇ, ਤੇ ਫਿਰ ਸਾਡੇ ਵਿਕਾਸ ਦੇ ਉੱਤੇ ਕੁਐਸਚਨ ਨਹੀਂ ਹੁੰਦਾ ਇਹ? ਤੇ ਜੇ ਇਹ ਕੁਰਲਾਹਟ ਮਚੀ ਹੋਈ ਹੈ ਚਾਰ ਚੁਫੇਰੇ ਵੀ ਹੈ ਕੋਈ ਇਨਸਾਨ ਧਰਤੀ ਤੇ ਪੁਕਾਰ ਸੁਣਨੇ ਵਾਲਾ ਨਹੀਂ, ਜੇਕਰ ਇਹ ਇੰਨੀ ਕੁਰਲਾਹਟ ਮਚੀ ਹੋਈ ਨਹੀਂ ਸੁਣ ਰਹੀ, ਅੱਤ ਅੰਨੇ ਬੋਲੇ ਹੋ ਗਏ ਅਸੀਂ, ਤਾਂ ਫਿਰ ਜਿਹੜੀਆਂ ਬੜੀ ਸਿੰਪਲ ਜਿਹੀ ਗੱਲ ਕਰਦੇ ਹਾਂ ਹਮੇਸ਼ਾ ਹੀ ਕਿ ਲੋਕਾਂ ਦੀ ਸਰਕਾਰ, ਲੋਕਾਂ ਦੁਆਰਾ ਸਰਕਾਰ, ਲੋਕਾਂ ਲਈ ਸਰਕਾਰ,
ਲੋਕਾਂ ਦੇ ਦੁਆਰ ਸਰਕਾਰ,
ਤੇ ਫਿਰ ਇਹ ਲੋਕ ਇਸ ਤਰ੍ਹਾਂ ਕਿਉਂ, ਤੇ ਅਸੀਂ ਤੇ ਇਹ ਇੰਨਾ ਡਿਫਰੈਂਸ ਜਿਹੜਾ ਹੈਗਾ, ਫਿਰ ਇਹ ਤਾਂ ਬਹੁਤ ਵੱਡੇ ਸਵਾਲ ਹੁਣ ਜੇ ਮੈਂ ਬੋਲਣ ਲੱਗ ਗਿਆ ਫਿਰ ਤੇ ਬੜਾ ਅਜੀਬ ਜਿਹਾ ਇੱਕ ਸਾਹਮਣੇ ਤਸਵੀਰ ਬਣ ਜਾਂਦੀ ਹੈ ਕਿ ਵਾਕਈ ਵੀ ਇਹ ਕੈਸਾ ਲੋਕਤੰਤਰ, ਇਹ ਕੈਸੀ ਰਾਜਨੀਤੀ, ਕੈਸੀ ਸਮਾਜ ਸੇਵਾ, ਇਹ ਇਨਸਾਨੀਅਤ ਕੈਸੀ ਵੀ। ਤੇ ਇੱਕ ਆਮ ਇਨਸਾਨ ਨੂੰ ਵੀ ਦਇਆ ਆ ਜਾਂਦੀ ਹੈ। ਸੰਵਿਧਾਨਿਕ ਡਿਊਟੀ ਜਿਹਦੀ ਬਣਦੀ ਉਹ ਤਾਂ ਗੱਲ ਡਿਊਟੀ ਦੀ ਹੈ, ਵੀ ਇਹ ਤਾਂ ਕਾਲ ਦਿਆ ਦਾ ਤਾਂ ਕਾਲ ਵੱਧਦਾ ਜਾ ਰਿਹਾ ਹੈ, ਡਿਊਟੀ ਨਿਭਾਉਣ ਦਾ ਤਾਂ ਕਾਲ ਵੱਧਦਾ ਜਾ ਰਿਹਾ ਹੈ, ਤੇ ਅੱਜ ਲੋਕਤੰਤਰ ਦੇਸ਼ ਵਿੱਚ ਇਨਸਾਨ ਰੁਲ ਕੇ ਮਰਦਾ ਜਾ ਰਿਹਾ ਹੈ। ਇਹ ਤਾਂ ਬਹੁਤ ਵੱਡਾ ਕੁਐਸਚਨ ਖੜਾ ਸਾਡੇ ਤੇ।
ਪਰ ਨਾਲ ਨਾਲ ਸ਼ਮਸ਼ੇਰ ਜੀ, ਐਂ ਵੀ ਕਿਹਾ ਜਾ ਰਿਹਾ, ਕਹਿੰਦੇ ਪੀਰਾਂ ਫਕੀਰਾਂ ਦੀ ਇਹ ਧਰਤੀ ਆ, ਅਗਰ ਕਿਹਾ ਜਾਵੇ ਤਾਂ ਸਭ ਤੋਂ ਵੱਧ ਪੁੰਨਦਾਨ ਇਸ ਧਰਤੀ ਤੇ ਹੋਏ ਨੇ।
ਹਾਂ, ਠੀਕ ਹੈ।
ਪਰ ਫਿਰ ਵੀ ਇਹ ਤਸਵੀਰ ਕਿਉਂ ਹੈ? ਮੇਰੇ ਦੇਸ਼ ਦੀ ਲੜਾਈ ਕੁਰਸੀ ਦੀ ਹੋ ਰਹੇਗੀ ਫਿਰ?
ਹਾਂ, ਅੱਛਾ, ਉਹਨਾਂ ਤੋਂ ਚੱਜ ਸਿੱਖਣ ਦੀ ਲੋੜ ਸੀ। ਅਸੀਂ ਉਹਨਾਂ ਨੂੰ ਅੱਜ ਧਰਮ ਨੂੰ ਧੰਦਾ ਬਣਾ ਲਿਆ, ਧਰਮ ਨੂੰ ਵਰਤ ਲਿਆ ਆਪਣੇ ਸਵਾਰਥੀ ਹਿੱਤਾਂ ਦੇ ਲਈ। ਜੇ ਨਹੀਂ ਵਰਤਿਆ ਤੇ ਫਿਰ ਇਹ ਅੱਜ ਰੱਬ ਦੇ ਨਾਂ ਤੇ ਸੋਨੇ ਦੇ ਮੰਦਰ ਬਣ ਗਏ, ਤੇ ਰੱਬ ਦੇ ਬੰਦੇ ਰੋਲ ਕੇ ਕਿਵੇਂ ਮਰ ਗਏ? ਤੇ ਕਿਸੇ ਨੂੰ ਵੀ ਰੱਬ ਦੇ ਆਸ਼ਿਕ ਨੂੰ ਜਿਹਨੂੰ ਮਰਜ਼ੀ ਪੁੱਛ ਕੇ ਦੇਖ ਲਓ, ਜੇ ਕ੍ਰਿਸ਼ਨ ਜੀ ਖੜੇ ਸੀ, ਹੱਕਾਂ ਲਈ ਖੜੇ ਸੀ। ਕਿਹਦੇ ਹੱਕ ਲਈ ਖੜੇ ਸੀ? ਜਿਹੜਾ ਕਮਜ਼ੋਰ ਦਾ ਉਹਦੇ ਹੱਕ ਲਈ ਖੜੇ ਸੀ। ਗੁਰੂ ਨਾਨਕ ਦੇਵ ਜੀ ਖੜੇ ਸੀ, ਕਿਹਦੇ ਹੱਕ ਲਈ ਖੜੇ ਸੀ? ਕਿਹਨਾਂ ਦੇ ਸੀ ਉਹ? ਰਜਵਾੜਿਆਂ ਦੇ ਸੀ ਉਹ। ਉਹ ਕਹਿੰਦੇ ਨਹੀਂ, ਮੈਂ ਮਲਕ ਭਾਗੋ ਦਾ ਨਹੀਂ, ਮੈਂ ਭਾਈ ਲਾਲੋ ਦਾ ਏ। ਕਹਿੰਦੇ ਜਿਨ੍ਹਾਂ ਨੂੰ ਤੁਸੀਂ ਬੰਦੇ ਨਹੀਂ ਸਮਝਦੇ, ਦੁਰਕਾਰ ਦਿੰਦੇ ਨਾ, ਅਤ ਨੀਚ ਕਹਿੰਦੇ ਆ, ਨਾਨਕ ਤਿਨ ਕਾ ਸੰਗ ਸਾਥ। ਵੱਡਿਆਂ ਸਿਉ ਗੈਰੀ ਜਿੱਥੇ ਨੀ ਸਮਾਲੀਨ ਤਿੱਥੇ ਨਦਰ ਤੇਰੀ ਬਖਸ਼ੀ। ਕਿੱਥੇ ਗਿਆ ਨਾ ਨਾਨਕ ਦੇ ਸੁਪਨਿਆਂ ਦਾ ਸਮਾਜ? ਗੁਰੂ ਨਾਨਕ ਦੇਵ ਜੀ ਕਹਿ ਕੀ ਰਹੇ ਸਾਨੂੰ ਤੇ ਅਸੀਂ ਕਰ ਕੀ ਰਹੇ ਹਾਂ? ਅਸੀਂ ਬਾਜੇ ਲੈ ਲੈ ਕੇ ਅਸਲ ਮਤਲਬ ਇਹ ਗਾਉਣ ਵਾਸਤੇ ਹੁੰਦੀਆਂ, ਤਾਂ ਕੇਵਲ ਗਾ ਲੈਣਾ ਤੇ ਕੇਵਲ ਸੁਣ ਲੈਣਾ। ਤੇ ਉਹ ਕਹਿੰਦੇ ਗਾਇਆ ਹੋਇਆ ਸੁਣਿਆ ਹੋਇਆ ਨਾ ਜਿਹੜਾ ਨਾ ਗਾਵਿਆ ਸੁਣਿਆ ਤਿੰਨ ਕਾ ਹਰ ਥਾਂ ਪਾਵੈ। ਥਾਂ ਪਾਵੈ ਮਤਲਬ ਲੇਖੇ ਚ ਲਾਵੈ। ਕਿਨ ਕਾ? ਜਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਆਗਿਆ ਕੀ ਹੈ? ਉਹ ਕਹਿੰਦੇ ਤੁਸੀਂ ਇੱਕ ਤੋਂ ਆਏ ਆ, ਈਸ਼ਵਰ ਪ੍ਰਸਤੋ, ਈਸ਼ਵਰ ਦੇ ਬੰਦਿਆਂ ਨਾਲ ਵਿਤਕਰੇ ਨਾ ਕਰੋ। ਜੇ ਤੁਹਾਨੂੰ ਮਤਲਬ ਇੰਨਾ ਕੁ ਚਾਹੀਦਾ, ਸਿਰ ਤੇ ਛੱਤ ਚਾਹੀਦੀ ਹੈ, ਤੁਹਾਡੇ ਇਹ ਭੈਣ ਭਰਾ ਜਿਹੜੇ ਰੱਬ ਦੇ ਬੰਦੇ ਹੈਗੇ ਆ, ਇਹਨਾਂ ਲਈ ਤੁਸੀਂ ਨਹੀਂ ਸੋਚਦੇ, ਤੁਹਾਡਾ ਮੇਰੇ ਨਾਲ ਸੰਬੰਧ ਕੀ ਹੈ? ਅਸੀਂ ਲੱਗਦੇ ਕੀ ਆ ਉਸ ਰੱਬ ਦੇ, ਜੇਕਰ ਰੱਬ ਦੇ ਬੰਦੇ ਨੂੰ ਨਜ਼ਰਅੰਦਾਜ਼ ਕਰਦੇ ਆ? ਜਿਹੜੇ ਵੀ ਜਿਹਨੂੰ ਮੰਨਦੇ ਹੈਗੇ ਆ, ਉਹ ਤੇ ਕੀ ਲੱਗਦੇ ਹੈਗੇ ਆ? ਹੁਣ ਗੁਰੂ ਨਾਨਕ ਦੇ ਕੀ ਲੱਗਦੇ ਹੈਗੇ ਆ? ਕ੍ਰਿਸ਼ਨ ਜੀ ਨੂੰ ਮੰਨਣ ਵਾਲੇ ਕ੍ਰਿਸ਼ਨ ਜੀ ਦੇ ਕੀ ਲੱਗਦੇ ਆ? ਅੱਜ ਹੱਕ ਦੀ ਗੱਲ ਹੀ ਨਹੀਂ ਕਰਦੇ।
ਨਾਨਕ ਸਾਹਿਬ ਦੇ ਸੁਪਨਿਆਂ ਦਾ ਸਮਾਜ ਕੀ ਸੀਗਾ ਵੈਸੇ?
ਨਾਨਕ ਦੇ ਸੁਪਨਿਆਂ ਦਾ ਸਮਾਜ ਜਿਹਦੇ ਵਿੱਚ ਸੱਚ ਹੈ, ਜਿਹਦੇ ਵਿੱਚ ਸੰਤੋਖ ਹੈ, ਜਿਹਦੇ ਵਿੱਚ ਸਮਦ੍ਰਿਸ਼ਟੀ ਹੈ, ਜਿਹਦੇ ਕੰਮ ਜਿਹੜੇ ਕੰਮਾਂ ਦਾ ਆਧਾਰ, ਜਿਹਦੇ ਵਿੱਚ ਸਹਿਣਸ਼ੀਲਤਾ ਹੈ, ਜਿਹਦੇ ਵਿੱਚ ਦਇਆ ਹੈ, ਜਿਹਦੇ ਵਿੱਚ ਪ੍ਰੇਮ ਹੈ, ਜਿਹਦੇ ਵਿੱਚ ਨਿਡਰਤਾ ਹੈ, ਜਿਹਦੇ ਵਿੱਚ ਨਿਰਵੈਰਤਾ ਹੈ। ਬਾਬਰ ਨੂੰ ਕਿਹਾ ਸੀ ਨਾ ਵੀ ਤੂੰ ਹਿੰਦੁਸਤਾਨ ਨੂੰ ਡਰਾਇਆ, ਪਾਪ ਕੀ ਜੰਜ ਲੈ ਕਾਬਲੋਂ ਧਾਇਆ। ਉਹਨੂੰ ਕਿੰਨੀਆਂ ਲਾਹਨਤਾਂ ਪਾਈਆਂ ਸੀ ਵੀ ਤੇਰੀ ਡਿਊਟੀ ਪਰਜਾ ਪ੍ਰਤੀ ਕੀ ਬਣਦੀ ਹੈ। ਤੇ ਸੱਚ ਦਾ ਉਪਦੇਸ਼ ਦ੍ਰਿੜ ਕਰਾਇਆ ਸੀ ਵੀ ਹੇ ਖੁਦਾ ਪ੍ਰਸਤੋ, ਹੇ ਈਸ਼ਵਰ ਪ੍ਰਸਤੋ, ਹੇ ਰੱਬ ਪ੍ਰਸਤੋ, ਰੱਬ ਦੇ ਬੰਦੇ ਨਾਲ ਵਿਤਕਰੇ ਕਰਨੇ ਬੰਦ ਕਰ ਦਿਓ। ਤੇ ਗੁਰੂ ਨਾਨਕ ਦੇਵ ਜੀ ਨੇ ਕੋਹੜੀਆਂ ਨੂੰ ਵੀ ਗਲ ਨਾਲ ਲਾ ਕੇ ਇਹ ਦ੍ਰਿੜ ਕਰਵਾਤਾ ਸੀ ਵੀ ਇਹ ਮੇਰਾ ਪਰਿਵਾਰ ਹੈ, ਸਾਰਾ ਸੰਸਾਰ ਮੇਰਾ ਪਰਿਵਾਰ ਹੈ, ਇਹਦਾ ਮੂਲ ਇੱਕ ਹੈ ਤੇ ਇੱਕ ਤੋਂ ਆਇਆ ਹੈ। ਤੇ ਹੈ ਅੱਜ ਸਾਡੇ ਕੰਮ ਕੋਈ, ਸਾਡੇ ਕੰਮਾਂ ਦਾ ਰਿਲੇਸ਼ਨ ਕੋਈ ਹੈ ਇਹਨਾਂ ਚੀਜ਼ਾਂ ਨਾਲ? ਸਾਡੇ ਕੰਮਾਂ ਦਾ ਰਿਲੇਸ਼ਨ ਕੋਈ ਗੁਰੂ ਨਾਨਕ ਦੇ ਸਿਧਾਂਤਾਂ ਨਾਲ ਹੈ? ਅੱਜ ਕਿਸੇ ਨੂੰ ਵੀ ਮੰਨਣ ਵਾਲੇ, ਕ੍ਰਿਸ਼ਨ ਜੀ ਨੂੰ ਮੰਨਣ ਵਾਲੇ ਹੈ ਕਿਸੇ ਲੋਕਾਂ ਦਾ ਮਤਲਬ ਉਹ ਸਿਧਾਂਤ ਦੇ ਨਾਲ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਇਹਨਾਂ ਦਾ ਹੱਕ ਬਣਦਾ, ਇਹਨਾਂ ਦਾ ਹੱਕ ਕਿਉਂ ਨਹੀਂ ਦਿੱਤਾ ਜਾਂਦਾ? ਅੱਜ ਕੋਈ ਕਰਦਾ ਇਹਨਾਂ ਦੇ ਹੱਕਾਂ ਦੀ ਗੱਲ? ਜੇ ਕਰਦਾ ਹੈ ਤਾਂ ਮੈਂ ਉਹਨੂੰ ਸਲਾਮ ਕਰਦਾ। ਹੈ ਕੌਣ ਹੈ ਪਰ ਮੈਂ ਜਾਣਨਾ ਵੀ ਚਾਹੂੰਗਾ, ਐਡਰੈਸ ਵੀ ਪੁੱਛੂੰਗਾ, ਕਿਹੜਾ ਹੱਕਾਂ ਦੀ ਗੱਲ ਕਰਦਾ? ਆਵਾਜ਼ ਨਹੀਂ ਉੱਠ ਰਹੀ ਅੱਜ। ਇੱਕ ਨਿਆਸਰੇ ਪ੍ਰਾਣੀਆਂ ਦੀ, ਇੱਕ ਲੋੜਵੰਦਾਂ ਦੀ, ਇੱਕ ਲਾਚਾਰਾਂ ਦੀ, ਜਿਹੜੇ ਧੱਕਾਸ਼ਾਹੀਆਂ ਦਾ ਸ਼ਿਕਾਰ ਹੋ ਰਹੇ ਹੈ। ਧੱਕਾ ਕਿਹਦੇ ਨਾਲ ਹੋ ਰਿਹਾ ਸੀ? ਪਾਂਡਵਾਂ ਨਾਲ। ਤੇ ਖੜੇ ਕੌਣ ਸੀ?
ਤੇ ਕ੍ਰਿਸ਼ਨ ਜੀ ਦੇ ਫਾਲੋਅਰ ਕਿਉਂ ਨਹੀਂ ਖੜ ਰਹੇ? ਗੁਰੂ ਨਾਨਕ ਦੇਵ ਜੀ ਦੇ ਫਾਲੋਅਰ ਕਿਉਂ ਨਹੀਂ ਖੜ ਰਹੇ? ਜੀਸਸ ਨੇ ਸੱਚ ਦੀ ਗੱਲ ਕੀਤੀ ਸੀ, ਜੀਸਸ ਦੇ ਫਾਲੋਅਰ ਕਿਉਂ ਨਹੀਂ ਖੜ ਰਹੇ? ਇਹ ਕੋਈ ਉਹਨਾਂ ਨੇ ਇਲੈਕਸ਼ਨ ਲੜਨੀ ਜਿਹੜੇ ਕਹਿੰਦੇ ਮੈਂ ਹਿੰਦੂਇਜ਼ਮ ਫੈਲਾ ਦੇਣਾ, ਮੈਂ ਸਿੱਖਇਜ਼ਮ ਫੈਲਾ ਦੇਣਾ, ਮੈਂ ਇਸਲਾਮ ਫੈਲਾ ਦੇਣਾ, ਮੈਂ ਪਤਾ ਨਹੀਂ ਬੋਧਿਜ਼ਮ ਫੈਲਾ ਦੇਣਾ, ਜਿਹੜੇ ਇਹ ਕਿਆ ਫੈਲਾ ਦੇਣਾ ਤੁਸੀਂ? ਰੱਬ ਦਾ ਕੋਈ ਧਰਮ ਹੈਗਾ? ਜੇ ਰੱਬ ਦਾ ਧਰਮ ਹੈਗਾ ਏ, ਬਲਿਹਾਰੀ ਕੁਦਰਤ ਵਸਿਆ ਏ ਉਹ, ਤੇ ਕੁਦਰਤ ਕੇ ਸਭ ਬੰਦੇ ਐ। ਤੇ ਫਿਰ ਜੇ ਕੁਦਰਤ ਦਾ ਧਰਮ ਨਹੀਂ ਤੇ ਸਮਝੋ ਧਰਮ ਦਇਆ ਕਾ ਪੂਤ ਹੈ। ਤੁਹਾਡੇ ਅੰਦਰ ਦਇਆ ਹੈਗੀ ਹੈ, ਸਾਡੇ ਅੰਦਰ ਦਇਆ ਹੈਗੀ ਹੈ, ਜੋ ਉਪਜੂਗਾ ਉਹ ਧਰਮ ਹੈ। ਫਿਰ ਉਸ ਦੇ ਵਿੱਚੋਂ ਜੋ ਉਪਜੂਗਾ ਉਹ ਸੰਤੋਖ ਉਪਜੂਗਾ। ਜੇ ਸੰਤੋਖ ਆ ਗਿਆ ਨਾ, ਤੁਸੀਂ ਰਾਜਿਆਂ ਦੇ ਰਾਜੇ, ਨਹੀਂ ਤੁਸੀਂ ਭਿਖਾਰੀਆਂ ਦੇ ਭਿਖਾਰੀ। ਸਭ ਤੋਂ ਵੱਡੇ ਭਿਖਾਰੀ ਉਹ ਜਿਹੜੇ ਫਿਰ ਮੰਗੀ ਜਾਂਦੇ, ਆਹ ਵੀ ਦੇ, ਆਹ ਵੀ ਦੇ, ਹੋਰ ਦੇ, ਹੋਰ ਦੇ।
ਪਰ ਸ਼ਮਸ਼ੇਰ ਜੀ, ਖੜੇ ਕਿੱਥੇ ਆ? ਗਲਤੀ ਕਿੱਥੋਂ ਹੋ ਗਈ? ਹਾਂ, ਬਹੁਤ ਸਾਰੇ ਵਿਦਵਾਨ ਪ੍ਰਚਾਰਕ ਨੇ। ਅਗਰ ਤੁਸੀਂ ਕਿਸੇ ਵੀ ਧਰਮ, ਸਿੱਖ, ਹਿੰਦੂ, ਮੁਸਲਿਮ, ਹਰ ਧਰਮ ਦੇ ਵਿੱਚ ਵੱਡੇ ਤੋਂ ਵੱਡਾ ਪ੍ਰਚਾਰਕ ਬੈਠਾ ਹੈ ਜੋ ਕਿ ਆਪਣੇ ਆਪਣੇ ਧਰਮਾਂ ਦੀ ਆਈਡੀਓਲੋਜੀ, ਉਹਨਾਂ ਦੇ ਉਪਦੇਸ਼ ਦਿੰਦਾ, ਪਰ ਇਸ ਤੱਕ ਆਵਾਜ਼ ਨਹੀਂ ਪਹੁੰਚਦੀ। ਕੀ ਉਹ ਕੰਨ ਸੁਣਨ ਵਾਲੇ ਨਹੀਂ ਹੈਗੇ ਜਾਂ ਅਸੀਂ ਉਸ ਚੀਜ਼ ਨੂੰ ਇੰਪਲੀਮੈਂਟ ਹੀ ਨਹੀਂ ਕਰ ਪਾਉਂਦੇ?
ਜਦੋਂ ਤੁਸੀਂ ਗੱਲ ਕਰਤੀ ਨਾ ਆਪਣੇ ਆਪਣੇ ਧਰਮਾਂ ਦੀ, ਉਹ ਧਰਮ ਨਹੀਂ ਹੈਗਾ ਫਿਰ। ਉਹ ਆਪਣਾ ਆਪਣਾ ਰੱਬ ਕਹਿ ਦਿੱਤਾ, ਉਹ ਰੱਬ ਨਹੀਂ ਹੈਗਾ। ਕਿੱਦਾਂ ਕਹਿ ਲੋਗੇ ਤੁਸੀਂ? ਆਪਣਾ ਤਾਂ ਸੂਰਜ ਨੂੰ ਨਹੀਂ ਕਹਿ ਸਕਦੇ ਅਸੀਂ, ਉਹ ਸਰਬ ਸਾਂਝਾ ਹੈ। ਕਹਿੰਦਾ ਮੇਰਾ ਰੱਬ, ਕਹਿੰਦਾ ਫਿਰ ਉਹ ਤੇਰਾ ਰੱਬ ਹੈ, ਉਹ ਰੱਬ ਨਹੀਂ ਹੈਗਾ, ਉਹ ਅਲਟੀਮੇਟ ਰੱਬ ਨਹੀਂ ਹੈਗਾ। ਜਿਹੜੇ ਰੱਬ ਦੀ ਗੱਲ ਕਹਿੰਦਾ ਤੂੰ ਕਹਿਣੀ ਚਾਹੁੰਦੀ, ਤੈਨੂੰ ਪਤਾ ਹੀ ਨਹੀਂ ਤੂੰ ਕਹਿ ਕੀ ਰਿਹਾ। ਆਪਣਾ ਆਪਣਾ ਧਰਮ ਦਾ ਮਤਲਬ ਉਹਨੂੰ ਧਰਮ ਦੀ ABC ਵੀ ਨਹੀਂ ਪਤਾ ਹੈਗੀ। ਇਸ ਕਰਕੇ ਇਹਨਾਂ ਦੀ ਗੱਲ ਨਹੀਂ ਹੋ ਰਹੀ। ਇਹਨਾਂ ਦੀ ਗੱਲ ਤਾਂ ਕੀ ਹੋਣੀ, ਉਹਨੂੰ ਆਪਣੇ ਆਪ ਦਾ ਹੀ ਨਹੀਂ ਪਤਾ ਵੀ ਮੈਂ ਜਿਹੜਾ ਹੈਗਾ ਮੈਂ ਦੌੜਨਾ ਕਿੱਥੇ, ਕਿੱਧਰ ਨੂੰ ਦੌੜਨਾ ਹੈਗਾ, ਕਿਹੜਾ ਮੇਰਾ ਰਸਤਾ ਹੈਗਾ ਜਿਹਦੇ ਵਿੱਚ ਮੈਨੂੰ ਇੱਕ ਇਨਸਾਨ ਬਣ ਕੇ ਚੱਲਣ ਦੀ ਜਿਹੜੀ ਹੈ ਨਾ ਸੋਝੀ ਮਿਲ ਸਕਦੀ ਹੈ ਤੇ ਮੇਰੇ ਅੰਦਰ ਸੁੱਖ ਅਤੇ ਸ਼ਾਂਤੀ ਕਾਇਮ ਰਹਿ ਸਕਦੀ ਹੈ। ਇਸ ਚੀਜ਼ ਦਾ ਤਾਂ ਉਹਨੂੰ ਇਲਮ ਤੱਕ ਨਹੀਂ ਹੈਗਾ, ਗਿਆਨ ਤੱਕ ਨਹੀਂ ਹੈਗਾ। ਤੇ ਤੁਸੀਂ ਧਰਮ ਦੀ ਤਾਂ ਗੱਲ ਬਹੁਤ ਦੂਰ ਦੀ ਕਰਦੀ ਹੈ, ਉਹ ਤਾਂ ਇਨਸਾਨ ਬਣਨ ਦੇ ਵਿੱਚ ਫੇਲ ਹੋ ਜਾਂਦਾ।
ਧਰਮ ਦਾ ਮਤਲਬ ਕੀ ਹੈ?
ਧਰਮ ਜਿਹੜੇ ਜੇ ਅਸੀਂ ਧਾਰਨ ਕਰ ਲਿਆ, ਜਿਹਨੇ ਸਾਨੂੰ ਪੈਦਾ ਕੀਤਾ ਏ ਉਹਦੀ ਮਰਿਆਦਾ ਨੂੰ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਕੁਦਰਤ ਦੇ ਵਿੱਚ ਵਿਆਪਕ ਸਮਦ੍ਰਿਸ਼ਟੀ ਨੂੰ ਧਾਰਨ ਕਰ ਲਿਆ, ਧਰਮੀ ਬਣ ਗਏ। ਹੋਰ ਚ ਕੀ ਹੈ? ਇਹਨੂੰ ਧਾਰਨ ਕਰਨਾ ਤੇ ਗੁਣਾਂ ਨੂੰ ਧਾਰਨ ਕਰਨਾ, ਉਹਦੇ ਬਿਨ ਗੁਣ ਕੀਤੇ ਭਗਤ ਨਾ ਹੋਏ। ਉਹ ਮਾਲਕ ਹੈ, ਉਹਦੇ ਗੁਣ ਹੈ, ਹਰ ਕੇ ਗੁਣ ਹਰ ਭਾਵ ਦੇ ਸੇ ਗੁਰੂ ਤੇ ਪਾਏ। ਤੁਹਾਨੂੰ ਕੀ ਭਾਉਂਦਾ? ਤੁਹਾਨੂੰ ਆਪਣੀ ਸੋਚ ਵਾਲਾ ਬੰਦਾ ਹੀ ਭਾਉਂਦਾ, ਤੇ ਇਸੇ ਤਰੀਕੇ ਨਾਲ ਉਹਨੂੰ ਆਪਣੀ ਸੋਚ ਵਾਲਾ ਬੰਦਾ ਭਾਉਂਦਾ।
ਪਰ ਕੁਦਰਤ ਦਾ ਜ਼ਿਕਰ ਤੁਸੀਂ ਲਗਾਤਾਰ ਕਰ ਰਹੇ ਹੋ, ਸਰਬ ਸਾਂਝੀ ਵਾਰਤਾ ਦੀ ਗੱਲ ਲਗਾਤਾਰ ਕਰ ਰਹੇ ਹੋ, ਪਰ ਫਿਰ ਮੈਂ ਬਾਰ-ਬਾਰ ਮੇਰਾ ਸਵਾਲ ਇਹੀ ਹੈ ਕਿ ਹੁਕਮਰਾਨਾਂ ਨੂੰ ਇਹ ਲੋਕ ਦਿਖਦੇ ਹੀ ਨਹੀਂ ਹੈਗੇ? ਕੀ ਉਹ ਕੁਦਰਤ ਨੂੰ ਵੀ ਟੱਚੀ ਸਮਝਦੇ ਆ ਫਿਰ?
ਹੁਕਮਰਾਨ ਕਿਹਨੇ ਬਣਾਤਾ? ਕਿਹਨਾਂ ਦੇ ਹੁਕਮਰਾਨ ਹੈ?
ਜੋ ਸੱਤਾ ਤੇ ਬੈਠੇ ਨੇ, ਮੈਂ ਉਹਨਾਂ ਨੂੰ ਸੰਬੋਧਨ ਹੁਕਮਰਾਨ ਕਰਕੇ ਕਰ ਰਿਹਾ।
ਤੇ ਭਾਈ ਇੱਕ ਸਤਾ ਹੁੰਦੀ ਹੈ ਤੇ ਇੱਕ ਸੱਤ ਹੁੰਦਾ ਹੈ, ਇਹ ਦੋ ਅਲੱਗ-ਅਲੱਗ ਚੀਜ਼ਾਂ ਹੈ।
ਹਾਂ,
ਇਹਨਾਂ ਦਾ ਹਮੇਸ਼ਾ ਆਪਸ ਦੇ ਵਿੱਚ ਕੀ ਰਿਹਾ?
ਟਕਰਾ ਰਿਹਾ।
ਤੇ ਫਿਰ ਇਹ ਕੋਈ ਅੱਜ ਦੀ ਗੱਲ ਹੈਗੀ ਹੈ?
ਹੂੰ
ਤੇ ਪਹਿਲਾਂ ਤੋਂ ਚੱਲਦਾ ਆ ਰਿਹਾ। ਬਾਬਰ ਦੇ ਕੋਲ ਕੀ ਹੈ? ਸੱਤਾ ਹੈ। ਤੇ ਗੁਰੂ ਨਾਨਕ ਦੇਵ ਜੀ ਕੋਲ ਕੀ ਹੈ? ਸੱਤ। ਤੇ ਕ੍ਰਿਸ਼ਨ ਜੀ ਕੋਲ ਕੀ ਸੀ? ਸੱਤ। ਦੁਰਯੋਧਨ ਕੋਲ ਕੀ ਸੀ? ਤੇ ਫਿਰ ਕੀ ਹੋ ਰਿਹਾ ਹੈ?
ਸੱਤਾ ਬਹੁਤ ਵੱਡੀ ਸਥਾਨ ਹੈ।
ਕੀ ਹੋ ਰਿਹਾ ਸੀ ਸ਼ੁਰੂ ਤੇ? ਇਦਾਂ ਹੀ ਹੁੰਦਾ ਆ ਰਿਹਾ। ਤੇ ਇਹ ਦੇਖਣਾ ਵੀ ਸਾਡੀ ਡਿਊਟੀ, ਹੁਣ ਸਾਨੂੰ ਇਸ ਪਲੇਟਫਾਰਮ ਦੇ ਉੱਤੇ ਭੇਜਿਆ ਗਿਆ, ਅਸੀਂ ਆਪਣੀ ਮਰਜ਼ੀ ਨਾਲ ਨਹੀਂ ਆਏ, ਅਸੀਂ ਆਪਣੀ ਇੱਛਾ ਨਹੀਂ ਪ੍ਰਗਟ ਕੀਤੀ, ਨਾ ਸਾਨੂੰ ਯਾਦ ਹੈ। ਸਾਨੂੰ ਅੱਜ ਦੋ ਅੱਖਾਂ ਚਾਹੀਦੀਆਂ ਕਿ ਚਾਰ ਅੱਖਾਂ ਚਾਹੀਦੀਆਂ, ਇੱਕ ਹਾਰਟ ਚਾਹੀਦਾ ਕਿ ਦੋ ਹਾਰਟ ਚਾਹੀਦਾ, ਦੋ ਦੋ ਇੰਜਣ ਲਾ ਲੈਂਦੇ ਆ, ਜਿਹੜੇ ਅੱਜ ਕੱਲ੍ਹ ਜਹਾਜ਼ ਚੱਲਦੇ ਆ, ਚਾਰ ਚਾਰ ਇੰਜਣ ਲਾ ਲੈਂਦੇ ਆ। ਤੇ ਅਸੀਂ ਵੀ ਹਾਰਟ ਪਾ ਲੈਣੇ ਸੀ ਤਿੰਨ ਚਾਰ, ਵੀ ਕਿਤੇ ਇੱਕ ਫੇਲ ਹੋ ਗਿਆ ਦੂਜਾ ਕੰਮ ਆ ਜਾਊਗਾ, ਇੱਕ ਬ੍ਰੇਨ ਫੇਲ ਹੋ ਗਿਆ ਦੂਜਾ ਕੰਮ ਆ ਜਾਊਗਾ। ਇਹ ਕਿਹਨੇ ਬਣਾਇਆ ਹੈਗਾ? ਤੇ ਇਸ ਕਰਕੇ ਮਤਲਬ ਜਿਹਨੇ ਬਣਾਇਆ ਹੈਗਾ ਤੇ ਉਹਨੇ ਬਣਾਇਆ ਸਾਰਿਆਂ ਲਈ ਸਰਬ ਸਾਂਝੀ ਚੀਜ਼ ਬਣਾਈ ਹੈਗੀ ਹੈ। ਤੇ ਉਸ ਦੀ ਸਰਬ ਸਾਂਝੀਵਾਲਤਾ ਦੀ ਗੱਲ ਮੇਰੇ ਕੋਲ ਤਾਂ ਇਹੀ ਹੋਣੀ, ਜਿਹੜੇ ਮਰਜ਼ੀ ਪਲੇਟਫਾਰਮ 'ਤੇ ਖੜ੍ਹ ਕੇ ਕਰਾ ਲਿਓ। ਪਰ ਇਹ ਸੱਤਵਾਦੀ ਤੇ ਸਤਾਵਾਦੀ, ਇਹਨਾਂ ਦਾ ਆਪਸ ਵਿੱਚ ਕਦੇ ਵੀ ਤਾਲਮੇਲ, ਉਹਨੂੰ ਭੁੱਖ ਹੈਗੀ ਸੱਤਾ ਦੀ ਤੇ ਉਹਨੂੰ ਹੈਗੀ ਹੈ ਸੱਤ ਦੀ। ਉਹ ਕਹਿੰਦਾ ਮੈਂ ਸੱਤ ਦੇ ਉੱਤੋਂ ਸਭ ਕੁਝ ਕੁਰਬਾਨ ਕਰ ਦੂੰ, ਸੱਤਾ ਨਹੀਂ, ਉਹਨੇ ਸਰਬੰਸ ਕੁਰਬਾਨ ਕਰ ਦਿੱਤਾ। ਤੇ ਫਿਰ ਮਤਲਬ ਆਪਸ ਵਿੱਚ ਤਾਲਮੇਲ ਕਿੱਦਾਂ ਬੈਠ ਸਕਦਾ? ਨਹੀਂ ਬੈਠ ਸਕਦਾ।
ਪਰ ਫਿਰ ਵੀ ਜੇ ਦੇਖਿਆ ਜਾਵੇ ਕਿਤੇ ਨਾ ਕਿਤੇ ਹਾਲਾਤ ਤਾਂ ਜਿਉਂ ਦੇ ਤਿਉਂ ਹੀ ਨੇ। ਤੁਸੀਂ ਪਰਿਵਾਰਵਾਦ ਦਾ ਵੀ ਜ਼ਿਕਰ ਕਰ ਲਿਆ, ਸਭ ਕੁਝ ਹੋ ਗਿਆ, ਹਾਲਾਤ ਤਾਂ ਬਦਲਦੇ ਨਜ਼ਰ ਨਹੀਂ ਆ ਰਹੇ। ਲਾਸਟ ਹੀ ਸਵਾਲ ਹੈ।
ਤੁਸੀਂ ਇਹ ਦੱਸੋ, ਮਤਲਬ ਪਿੱਛੇ ਜਾ ਕੇ ਦੇਖ ਲਿਓ, ਇਹੋ ਜਿਹਾ ਸਾਡੀ ਚੁੱਪ ਨੇ, ਹੁਣ ਅੱਜ ਵੀ ਚੁੱਪ ਹੈ ਨਾ, ਇਹ ਚੁੱਪ ਦੀ ਕੀਮਤ ਕਿੰਨੀ ਅਦਾ ਕਰਨੀ ਪੈ ਗਈ ਸੀ। ਹਿਸਟਰੀਆਂ ਪੜ੍ਹ ਕੇ ਦੇਖ ਲਓ, ਕਿੰਨੇ ਅਲੱਗ-ਅਲੱਗ ਮਤਾਂ ਦੇ ਲੋਕਾਂ ਨੇ ਲਿਖੀਆਂ ਹੋਈਆਂ ਹਿਸਟਰੀਆਂ, ਕਿ ਉਹਨੂੰ ਭਟਕੇ ਹੋਏ ਇਨਸਾਨ ਨੇ, ਜਿਹਨੂੰ ਕਿ ਪਤਾ ਹੀ ਨਹੀਂ ਸੀ ਵੀ ਪਵਿੱਤਰਤਾ ਗ੍ਰੰਥ ਕਹਿੰਦੇ ਕੀ ਹੈ, ਉਹ ਕਹਿੰਦਾ ਸਿਰਫ ਮੈਂ ਚਾਹੀਦਾ ਤੇ ਇਹਦੇ ਵਿੱਚ ਹੋਰ ਕੋਈ ਨਹੀਂ ਚਾਹੀਦਾ, ਇਹਦੇ ਵਿੱਚ ਇਸਲਾਮ ਚਾਹੀਦਾ। ਉਹਨੂੰ ਇਸਲਾਮ ਦੀ ABC ਵੀ ਨਹੀਂ ਪਤਾ। ਤੇ ਉਹ ਕਹਿੰਦਾ ਸੀ ਨਹੀਂ, ਮੇਰੇ ਕੋਲ ਮੈਂ ਹੀ ਐਸਾ ਪਹਿਰਾਵਾ ਪਾ ਸਕਦਾ ਹਾਂ, ਮੇਰੇ ਕੋਲ ਹੀ ਉਸ ਵੇਲੇ ਦੀ ਵੱਡੀ ਤੋਂ ਵੱਡੀ ਸਵਾਰੀ ਹਾਥੀ ਘੋੜੇ ਹੋ ਸਕਦੇ ਹੈ, ਮੇਰੇ ਕੋਲ ਹੀ ਐਸੇ ਮਹਿਲ ਮਾੜੀਆਂ ਹੋ ਸਕਦੇ ਹੈ, ਮੇਰੇ ਕੋਲ ਹੀ ਆਹੀ ਸ਼ਸਤਰ ਇਸ ਤਰ੍ਹਾਂ ਦੀਆਂ ਚੀਜ਼ਾਂ ਹੋ ਸਕਦੀਆਂ ਹੈ। ਉਹ ਗੱਲ ਆ ਗਈ ਸੀ ਹਿਊਮਨ ਰਾਈਟਸ ਦੀ। ਤੇ ਗੱਲ ਉਸ ਵੇਲੇ ਕੀ ਹਾਲਾਤ ਬਣੇ ਪਏ ਸੀ, ਕੁੱਟਦੇ ਸੀ, ਲੁੱਟਣਾ ਆ ਕੇ ਹਿੰਦੁਸਤਾਨ 'ਤੇ ਅਟੈਕ ਕਰੀ ਜਾਣੇ, ਕੁਛ ਕਿੰਨੀ ਕੁਰਲਾਹਟ ਮਚੀ ਹੋਈ ਸੀ। ਗੁਰੂ ਨਾਨਕ ਦੇਵ ਨੂੰ ਕਹਿਣਾ ਪਿਆ ਨਾ, ਉਸ ਤੋਂ ਲਗਾਤਾਰ ਚੱਲ ਰਿਹਾ ਸੀ ਇਹ ਸਿਲਸਿਲਾ। ਤੇ ਤੁਸੀਂ ਕਹਿੰਦੇ ਫਰਕ ਨਹੀਂ ਪਿਆ, ਮੈਂ ਕਹਿੰਦਾ ਇੱਥੇ ਜਰਨੈਲ ਇਹੋ ਜਿਹੇ ਪੈਦਾ ਕਰਦੇ ਸੀ ਗੁਰੂ ਗੋਬਿੰਦ ਸਿੰਘ ਨੇ ਕੌਂਸਲਿੰਗ ਕਰਕੇ, ਤਾਂ ਵਜ਼ੀਰ ਖਾਨ ਨੇ ਕੀ ਹਾਲ ਬਣਾਇਆ ਹੋਇਆ ਸੀ। ਫਰਕ ਨਹੀਂ ਪਿਆ, ਹਿੰਦੁਸਤਾਨ ਦੇ ਵਿੱਚ ਇਨਸਾਨੀਅਤ ਜਿੰਦਾ ਰਹਿ ਗਈ, ਇਹਦਾ ਨਾਮੋ ਨਿਸ਼ਾਨ ਜਿੰਦਾ ਰਹਿ ਗਿਆ ਹਿੰਦੁਸਤਾਨ ਦਾ। ਫਰਕ ਕਿਉਂ ਨਹੀਂ ਪਿਆ? ਅੱਜ ਅਸੀਂ ਜੇ ਗੱਲ ਕਰ ਰਹੇ ਹਾਂ ਉਸ ਕਰਕੇ ਕਰ ਰਹੇ ਹਾਂ, ਉਸ ਵੇਲੇ ਤਾਂ ਕੋਈ ਗੱਲ ਵੀ ਨਹੀਂ ਕਰ ਸਕਦਾ ਸੀ। ਅੱਜ ਅਸੀਂ ਕਹਿ ਰਹੇ ਹਾਂ ਕਿ ਨਹੀਂ, ਸਭ ਦੇ ਬਰਾਬਰ ਦੇ ਹੱਕ ਹੈਗੇ, ਗੱਲ ਕਰ ਰਹੇ ਹਾਂ ਫਿਰ ਵੀ। ਉਸ ਵੇਲੇ ਤਾਂ ਬਿਲਕੁਲ ਹੀ ਨਹੀਂ ਸੀ ਕੋਈ, ਤੁਹਾਨੂੰ ਪਤਾ ਤਾਂ ਹੈਗਾ ਕੀ ਹਾਲਾਤ ਬਣੇ ਹੋਏ ਸੀ ਉਸ ਵੇਲੇ ਦੇ, ਮੈਂ ਨਾ ਉਹਨਾਂ ਨੂੰ ਦੁਹਰਾਵਾਂ। ਤੇ ਬਹੁਤ ਵੱਡਾ ਫਰਕ ਪਿਆ ਹੈਗਾ ਤੇ ਬਿਲਕੁਲ ਫਰਕ ਪਏਗਾ। ਤੇ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਆਪਣੇ ਤਜਰਬੇ ਦੇ ਆਧਾਰ ਤੇ, ਆਪਣੇ ਐਕਸਪੀਰੀਅੰਸ ਦੇ ਆਧਾਰ ਤੇ, ਕਿ ਚੁੱਪ ਰਹਿਣ ਦੀ ਤੁਹਾਨੂੰ ਕੀਮਤ ਬਹੁਤ ਵੱਡੀ ਅਦਾ ਕਰਨੀ ਪਏਗੀ। ਜੇਕਰ ਕ੍ਰਾਈਮ ਹੁੰਦਾ ਏ, ਜ਼ੁਲਮ ਹੁੰਦਾ ਏ, ਉੱਥੇ ਆਪਣਾ ਜਿੰਨੀ ਲੋੜ ਹੈ ਓਨਾ ਬੋਲੋ। ਔਰ ਜੇ ਚੁੱਪ ਰਹੇ ਸੀ, ਹਿੰਦੁਸਤਾਨ ਦੀ ਕੈਸੀ ਦਸ਼ਾ ਬਣ ਗਈ, ਕਿਹੋ ਜਿਹੀ ਦਸ਼ਾ ਬਣ ਗਈ ਸੀ। ਧੀਆਂ ਭੈਣਾਂ ਨੂੰ ਗਜਨਵੀ ਦੇ ਬਾਜ਼ਾਰ ਅੱਜ ਤੱਕ ਅਸੀਂ ਦੇਖਦੇ ਹਾਂ ਉੱਥੇ, ਅੱਜ ਤੱਕ ਹਿਸਟਰੀ ਇਹਦੀ ਕਾਇਮ ਹੈਗੀ ਹੈ। ਕਿੰਨਾ ਚੁੱਪ ਕਰਨ ਦੀ ਕੀਮਤ ਸਾਨੂੰ ਕਿੰਨੀ ਅਦਾ ਕਰਨੀ ਪੈ ਗਈ ਸੀ ਵੀ ਦੁਬਾਰਾ ਫੇਰ ਨਾ ਉਹੋ ਜਿਹੇ ਹਾਲਾਤ ਕਿਤੇ ਬਣਾ ਲਿਓ। ਚੁੱਪ ਰਹਿਣ ਦੀ ਕੀਮਤ ਬਹੁਤ ਬੜੀ ਅਦਾ ਕਰਨੀ ਪੈਣੀ ਹੈ। ਠੀਕ ਹੈ, ਬੋਲਣ ਦੀ ਕੀਮਤ ਵੀ ਅਦਾ ਕਰਨੀ ਪਈ ਹੈ। ਬਾਬਰ ਦੀਆਂ ਜੇਲ੍ਹਾਂ 'ਚ ਜਾਣਾ ਪਿਆ, ਸਾਰਾ ਕੁਝ ਕਰਨਾ ਪਿਆ, ਉਸ ਵੇਲੇ ਸਰਬੰਸ ਵੀ ਲਾਉਣੇ ਪਏ। ਮਹੀਨਾ ਕਿਹੜਾ ਚੱਲਦਾ ਸਾਨੂੰ ਪਤਾ ਹੈ, ਠੀਕ ਹੈ।
ਉਹਦਾ ਮਹੀਨਾ
ਫਿਰ ਉੱਥੇ ਮੋਤੀ ਰਾਮ ਮਹਿਰਾ ਜੀ ਨੇ ਆਪਣਾ ਪਿਆਰ ਕਿੱਦਾਂ ਦਰਸਾਇਆ, ਕਿੱਡੀ ਵੱਡਾ ਦਿਲ ਸੀ। ਤੇ ਉਹ ਟੋਡਰਮਲ ਜੀ ਨੇ ਆਪਣਾ ਪਿਆਰ ਦਾ ਇਜ਼ਹਾਰ ਕਿਵੇਂ ਕੀਤਾ, ਮੋਹਰਾਂ ਖੜੀਆਂ ਕਰ ਕਰਕੇ ਪੀਰ ਬੁੱਧੂ ਸ਼ਾਹ ਹੋਣਾਂ ਨੇ। ਇਹ ਸੱਚ ਦੇ ਆਸ਼ਕਾਂ ਨੇ ਮਿਲ ਕੇ ਸਮਾਜ ਨੂੰ ਕਿੱਦਾਂ ਵਹਿਣ ਬਦਲਤੇ ਸੀ ਤੇ ਅੱਜ ਵੀ ਬਦਲੇ ਜਾ ਸਕਦੇ ਆ। ਪਰ ਚੁੱਪ ਰਹਿ ਕੇ ਤੁਸੀਂ ਕਿਤੇ ਮਤਲਬ ਇਹ ਨਾ ਸਮਝ ਲਿਓ ਕਿ ਅਸੀਂ ਬਚ ਜਾਂਗੇ। ਚੁੱਪ ਰਹਿ ਕੇ ਜੋ ਕ੍ਰਾਈਮ ਕਰਕੇ ਧਰਮਰਾਜ ਦੀ ਕਚਹਿਰੀ ਦੇ ਵਿੱਚ ਕੁਦਰਤ ਦੇ ਨਜ਼ਰਾਂ ਦੇ ਵਿੱਚ ਬਹੁਤ ਵੱਡਾ ਕ੍ਰਾਈਮ, ਚੁੱਪ ਰਹਿਣੇ ਤੇ ਵੱਡਾ ਕ੍ਰਾਈਮ ਹੋਰ ਕਿਹੜਾ ਹੋ ਸਕਦਾ?
ਪਰ ਚੁੱਪ ਰਹਿਣਾ ਵੀ ਵੱਡਾ ਕ੍ਰਾਈਮ ਹੈ।
ਉਹ ਕਹਿੰਦਾ ਉਸ ਵੇਲੇ ਇਨਸਾਨੀਅਤ ਦੇ ਇਸ ਲੈਵਲ ਦਾ ਘਾਣ ਹੋ ਰਿਹਾ ਸੀ ਤੇ ਤੈਨੂੰ ਮੈਂ ਜ਼ਬਾਨ ਦਿੱਤੀ ਸੀ, ਤੈਨੂੰ ਮੈਂ ਦਿਮਾਗ ਦਿੱਤਾ ਸੀ, ਤੇ ਨਹੀਂ ਤੇ ਫਿਰ ਤੈਨੂੰ ਮੈਂ ਜਾਨਵਰ ਨਾ ਬਣਾ ਦਿੰਦਾ, ਤੈਨੂੰ ਇਨਸਾਨ ਕਾਹਦੇ ਵਾਸਤੇ ਬਣਾਇਆ ਸੀ? ਚੁੱਪ ਰਹਿਣ ਦੀ ਕੀਮਤ ਬਹੁਤ ਵੱਡੀ ਚੁਕਾਉਣੀ ਪਏਗੀ ਔਰ ਬਹੁਤ ਵੱਡਾ ਇਹ ਕ੍ਰਾਈਮ ਹੈ ਕੁਦਰਤ ਦੀਆਂ ਨਜ਼ਰਾਂ ਦੇ ਵਿੱਚ। ਇਹ ਕ੍ਰਾਈਮ ਜਿਹੜਾ ਹੈਗਾ, ਇਸ ਦਾ ਜਿਹੜਾ ਸਾਨੂੰ ਫਲ ਹੈ, ਇਹ ਸੌਖਾ ਜਿਹੜਾ ਇਹਦਾ ਸਾਡੇ ਕੋਲੋਂ ਸਜ਼ਾ ਜਿਹੜੀ ਹੈ ਨਾ, ਇਹ ਬਹੁਤ ਵੱਡੀ ਹੈ ਚੁੱਪ ਰਹਿਣ ਦੀ। ਇਸ ਕਰਕੇ ਜਿੱਥੇ ਲੋੜ ਹੈਗੀ ਹੈ ਤੇ ਉੱਥੇ ਬੋਲਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹੀ ਇਨਸਾਨ ਦਾ ਧਰਮ ਹੈ, ਬੇਸਿਕ ਧਰਮ ਜਿਹਨੂੰ ਕਹੀਏ। ਜਿਹੜੀ ਆਤਮਾ ਦੀ ਆਵਾਜ਼ ਹੈ ਨਾ, ਉਹ ਪਰਮਾਤਮਾ ਦੀ ਅੰਸ਼ ਹੈ, ਪਰਮਾਤਮਾ ਦੀ ਆਵਾਜ਼ ਹੈ। ਅੰਦਰੋਂ ਆਵਾਜ਼ ਆ ਰਹੀ ਹੈ ਕਿ ਨਹੀਂ ਹੋਣਾ ਚਾਹੀਦਾ, ਤੇ ਫਿਰ ਨਹੀਂ ਹੋਣਾ ਚਾਹੀਦਾ, ਤੁਸੀਂ ਕਹੋਗੇ ਨਹੀਂ ਹੋਣਾ ਚਾਹੀਦਾ। ਚੁੱਪ ਰਹਿ ਕੇ ਤੇ ਬਹੁਤ ਜ਼ਿਆਦਾ ਹਾਲਾਤਾਂ ਨੂੰ ਅਸੀਂ ਕਹਿ ਲਓ ਦੂਜੇ ਬੁਰਾਈ ਨੂੰ ਪ੍ਰਮੋਟ ਕਰਨਾ, ਬੁਰਾਈ ਨੂੰ ਪਾਵਰ ਦੇਣੀ, ਤੇ ਇਹ ਬਹੁਤ ਵੱਡਾ ਜ਼ੁਲਮ ਹੈ। ਤੇ ਮੈਨੂੰ ਲੱਗਦਾ ਇਸ ਗੱਲ ਨੂੰ ਵਿਚਾਰਨਾ ਚਾਹੀਦਾ ਹੈ ਵੀ ਚੁੱਪ ਰਹਿ ਕੇ ਅਸੀਂ ਸੇਫ ਰਹਿ ਜਾਂਗੇ, ਇਹ ਵੀ ਭੁਲੇਖਾ ਕੱਢ ਦੇਣਾ। ਕਹਿੰਦਾ ਮੈਂ ਠੀਕ ਹੈ ਕੋਵਿਡ ਤੋਂ, ਹੁਣ ਵੀ ਮੈਨੂੰ ਤਾਂ ਕੋਵਿਡ ਨਹੀਂ ਹੋਇਆ। ਉਹ ਕਹਿੰਦਾ ਦੂਜੇ ਵੀ ਤੇਰੇ ਜਿਨ੍ਹਾਂ ਕੋਲੋਂ ਨਾ ਤੂੰ ਸਬਜ਼ੀ ਮੰਗਾ ਰਿਹਾ, ਜਿਨ੍ਹਾਂ ਦੇ ਕੋਲੋਂ ਤੂੰ ਜਿਹਨੂੰ ਪਲੰਬਰ ਨੂੰ ਬੁਲਾ ਰਿਹਾ, ਆ ਜਿਹੜੇ ਇਲੈਕਟ੍ਰੀਸ਼ੀਅਨ ਨੂੰ ਤੂੰ ਬੁਲਾ ਰਿਹਾ, ਇਹ ਵੀ ਸੇਫ ਰਹਿਣੇ ਚਾਹੀਦੇ ਹੈ। ਕਹਿੰਦਾ ਕਿਉਂ, ਮੈਨੂੰ ਕੀ ਲੈਣਾ ਇਹਨਾਂ ਤੋਂ? ਉਹ ਕਹਿੰਦਾ ਕੋਵਿਡ ਜੇ ਹੋ ਗਿਆ, ਇਹਨੇ ਇਹ ਵੀ ਤਾਂ ਕੈਰੀ ਕਰਕੇ ਤੇਰੇ ਅੰਦਰ ਵੜ ਜਾਣਗੇ। ਕਹਿੰਦਾ ਅੱਛਾ ਅੱਛਾ। ਇਸ ਕਰਕੇ ਮਤਲਬ ਹਮੇਸ਼ਾ ਹੀ ਇਹ ਨਾ ਸੋਚੋ ਕਿ ਮੇਰੇ ਨਾਲ ਨਹੀਂ ਕੁਝ ਹੋ ਰਿਹਾ, ਤੇ ਜਿੱਥੇ ਲੋੜ ਹੈਗੀ ਹੈ ਇਨਸਾਨੀਅਤ ਦਾ ਘਾਣ ਹੋ ਰਿਹਾ ਹੈ ਤੇ ਰਲ ਮਿਲ ਕੇ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਉਹ ਇਨਸਾਨੀਅਤ ਨੂੰ ਜ਼ਿੰਦਾ ਰੱਖਣ ਲਈ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ ਪੂਰਾ। ਇਹੀ ਧਰਮ ਜਿਹਦੀ ਤੁਸੀਂ ਵਾਰ-ਵਾਰ ਧਰਮ ਦੀ ਗੱਲ ਕਰਦੇ ਆ ਨਾ, ਇਹਨਾਂ ਗੁਣਾਂ ਨੂੰ ਧਾਰਨ ਕਰਨਾ। ਜੇ ਮੇਰੇ ਨਾਲ ਹੋ ਰਿਹਾ, ਮੇਰੇ ਪਰਿਵਾਰ ਨਾਲ ਹੋ ਰਿਹਾ, ਫਿਰ ਅਸੀਂ ਰੌਲਾ ਪਾਉਂਦੇ ਹਾਂ, ਤੇ ਸੰਸਾਰ ਦੇ ਵਿੱਚ ਜੋ ਕੁਝ ਹੋ ਰਿਹਾ ਫਿਰ ਅਸੀਂ ਰੌਲਾ ਨਹੀਂ ਪਾਉਂਦੇ, ਤੇ ਸਾਡਾ ਧਰਮ ਨਾਲ ਕੀ ਰਿਸ਼ਤਾ ਹੈ?
ਬਹੁਤ ਮਿਹਰਬਾਨੀ ਸਮਾਂ ਦੇਣ ਦੇ ਲਈ। ਸੋ ਸ਼ਮਸ਼ੇਰ ਸਿੰਘ ਜੀ ਸਾਡੇ ਨਾਲ ਮੌਜੂਦ ਸੀ। ਸਭ ਤੋਂ ਵੱਡੀ ਗੱਲ ਹੈ, ਕਹਿੰਦੇ ਚੁੱਪ ਸਭ ਤੋਂ ਵੱਡਾ ਗੁਨਾਹ ਹੈ। ਅਗਰ ਤੁਸੀਂ ਚੁੱਪ ਰਹਿੰਦੇ ਹੋ ਤਾਂ ਉਸ ਤੋਂ ਵੱਡਾ ਜ਼ੁਲਮ ਤੁਸੀਂ ਖੁਦ ਤੇ ਸਮਾਜ ਤੇ ਨਹੀਂ ਕਰ ਸਕਦੇ।
ਸੱਤਾ ਤੇ ਸੱਤ ਦੇ ਵਿੱਚ ਹਮੇਸ਼ਾ ਹੀ ਲੜਾਈ ਰਹੀ ਹੈ, ਕਿਉਂਕਿ ਸੱਤ ਤੇ ਸੱਤਾ ਆਪਸ ਦੇ ਵਿੱਚ ਟਕਰਾਅ ਜਦੋਂ ਹੁੰਦਾ ਤਾਂ ਨੇਕੀ ਤੇ ਬਦੀ ਦੀ ਗੱਲ ਹੁੰਦੀ ਹੈ। ਤਾਂ ਹੁਣ ਲੋੜ ਹੈ ਮਨੁੱਖ ਦੇ ਮੌਲਿਕ ਅਧਿਕਾਰਾਂ ਦੀ ਕਿ ਮੇਰੇ ਦੇਸ਼ ਦੇ ਹੁਕਮਰਾਨ ਇਹ ਚੀਜ਼ ਪੂਰੀ ਕਰਦੇ ਨੇ, ਪਰ ਸਭ ਤੋਂ ਵੱਡੀ ਗੱਲ ਹੈ ਕਿ ਆਪਣੀ ਆਵਾਜ਼ ਨੂੰ ਹਮੇਸ਼ਾ ਬੁਲੰਦ ਕਰਦੇ ਰਹਿਣਾ ਚਾਹੀਦਾ ਹੈ। ਇਹ ਤੁਹਾਡੀ ਡਿਊਟੀ ਵੀ ਹੈ। ਤੁਹਾਨੂੰ ਇਹ ਇੰਟਰਵਿਊ ਕਿਵੇਂ ਲੱਗੀ? ਕਿਉਂਕਿ ਇਹ ਆਮ ਆਦਮੀ ਨੂੰ ਉਸ ਦੇ ਅਧਿਕਾਰਾਂ ਤੱਕ ਪਹੁੰਚਾਉਣ ਦੀ ਗੱਲ ਹੈ, ਹੁਕਮਰਾਨਾਂ ਤੱਕ ਆਵਾਜ਼ ਪਹੁੰਚਾਉਣ ਦੀ ਗੱਲ ਹੈ। ਸੋ ਲੋੜ ਹੈ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਮੇਰੇ ਦੇਸ਼ ਦੇ ਹੁਕਮਰਾਨਾਂ ਨੂੰ ਇਹਨਾਂ ਲੋਕਾਂ ਦੀ ਆਵਾਜ਼ ਸੁਣ ਸਕੇ। ਕੈਮਰਾਮੈਨ ਰੋਸ਼ਨ ਨਾਲ ਗਗਨ ਸ਼ੁਕਲਾ, daily post Punjabi.